Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਿੱਖਿਆ ਅਤੇ ਕਲਾ ਮੰਚ ਸੰਸਥਾ ਵੱਲੋਂ ਇੱਕ ਪ੍ਰੋਗਰਾਮ ਨਿਯਤ ਕੀਤਾ ਗਿਆ ਨਵੇਂ ਦਿਸਿੱਧੇ, ਜਿਹਦੇ ਵਿੱਚ ਦਿਵਿਆਂਗ ਬੱਚਿਆਂ ਨੂੰ, ਸਪੈਸ਼ਲ ਚਾਈਲਡ ਨੇ ਜਿਹੜੇ, ਉਹਨਾਂ ਨੂੰ ਪ੍ਰੋਤਸਾਹਿਤ ਕਰਨ ਲਈ ਉਹਨਾਂ ਦੇ ਵਾਸਤੇ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਹੜਾ ਕਿ ਕੱਲ 2 ਫਰਵਰੀ ਐਤਵਾਰ ਦਾ ਦਿਨ ਸੁਪਨਿਆਂ ਦੇ ਘਰ ਵਿੱਚ ਹੋ ਰਿਹਾ ਪ੍ਰੋਗਰਾਮ। ਕੱਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਹੋ ਰਿਹਾ ਇਹ ਪ੍ਰੋਗਰਾਮ ਕੱਲ ਨੂੰ। ਤੇ ਅਸੀਂ ਧੰਨਵਾਦ ਕਰਦੇ ਹਾਂ ਇਸ ਸਾਰੀ ਟੀਮ ਨੂੰ ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ। ਦਿਵਿਆਂਗ ਬੱਚਿਆਂ ਲਈ ਇਹ ਖਾਸ ਕਰਕੇ ਉਪਰਾਲਾ ਕੀਤਾ ਜਾ ਰਿਹਾ ਹੈ ਸੰਸਥਾ ਵੱਲੋਂ। ਅੱਗੇ ਵੀ ਬਹੁਤ ਸਾਰੇ ਉਪਰਾਲੇ ਸੰਸਥਾ ਕਰਦੀ ਆ। ਇਸ ਵਾਰ ਦਾ ਇਹ ਪ੍ਰੋਗਰਾਮ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਹੋਣ ਜਾ ਰਿਹਾ। ਸੰਗਤ ਨੂੰ ਬੇਨਤੀ ਵੀ ਆ, ਖੁੱਲਾ ਸੱਦਾ ਵੀ ਆ ਸਾਰੇ ਭੈਣ ਭਰਾਵਾਂ ਨੂੰ ਵੀ ਜ਼ਰੂਰ ਤੁਸੀਂ ਪਹੁੰਚਿਓ। ਕੱਲ ਨੂੰ ਸਵੇਰੋਂ 9-10 ਵਜੇ ਸ਼ੁਰੂ ਹੋ ਜਾਣਾ ਤੇ ਕਰੀਬ 4 ਵਜੇ ਤੱਕ ਚੱਲੂਗਾ, ਸ਼ਾਮ ਦੇ 5 ਵਜੇ ਤੱਕ। ਖਾਸ ਕਰਕੇ ਇਨਵਾਈਟਡ ਉਹ ਲੋਕ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਬੱਚੇ ਨੇ, ਦਿਵਿਆਂਗ ਬੱਚੇ ਨੇ, ਜਿਹੜੇ ਸਪੈਸ਼ਲ ਚਾਈਲਡ ਦੇ ਮੰਮੀ ਪਾਪਾ ਨੇ। ਕਿਸੇ ਵੀ ਤਰੀਕੇ ਦੀ ਸਮੱਸਿਆ ਤੁਹਾਡੇ ਬੱਚੇ ਨੂੰ, ਕਿਸੇ ਵੀ ਤਰ੍ਹਾਂ ਦੀ ਡਿਸੇਬਿਲਟੀ ਆ, ਉਹ ਮਾਂ-ਬਾਪ ਜ਼ਰੂਰ ਆਉਣ ਕੱਲ ਨੂੰ, ਆ ਕੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ, ਆ ਕੇ ਦੇਖਣ, ਕਿਉਂਕਿ ਤੁਸੀਂ ਆਪਣੇ ਉਸ ਬੱਚੇ ਵਾਸਤੇ ਬਹੁਤ ਸਾਰਾ ਉਪਰਾਲਾ ਕਰਦੇ ਹੋ ਵੀ ਕਿਸੇ ਤਰੀਕੇ ਸਾਡਾ ਧੀ ਪੁੱਤ ਠੀਕ ਹੋ ਕੇ ਇੱਕ ਨਾਰਮਲ ਬੱਚਾ ਵਾਂਗ ਜ਼ਿੰਦਗੀ ਬਤੀਤ ਕਰੇ। ਉਹਨਾਂ ਵਾਸਤੇ ਇਹ ਪ੍ਰੋਗਰਾਮ ਬਹੁਤ ਫਾਇਦੇਮੰਦ ਆ ਵੀ ਉਹ ਆ ਕੇ ਦੇਖਣਗੇ ਵੀ ਉਹ ਬੱਚੇ ਜਿਹੜੇ ਤੁਹਾਡੇ ਬੱਚੇ ਤੋਂ ਵੀ ਜ਼ਿਆਦਾ ਡਿਸੇਬਲ ਨੇ, ਉਹ ਕਿੱਦਾਂ ਇੱਥੇ ਕੱਲ ਨੂੰ ਸਟੇਜ ਦੇ ਉੱਪਰ ਆਪਣੀ ਕਲਾ ਦਿਖਾਉਣਗੇ, ਕਿੱਦਾਂ ਉਹ ਆਪਣੇ ਆਪਣੇ ਫੀਲਡ ਦੇ ਵਿੱਚ ਤੁਹਾਡੇ ਨਾਲ ਵਿਚਾਰ ਵਟਾਂਦਰੇ ਕਰਨਗੇ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੂਰੀ ਟੀਮ ਦਾ, ਪ੍ਰਧਾਨ ਸਾਹਿਬ ਤੁਹਾਡਾ ਵੀ ਤੇ ਗੁਰਵਿੰਦਰ ਵੀਰ ਦਾ। ਸੱਚੇ ਪਾਤਸ਼ਾਹ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਇਦਾਂ ਦੇ ਉਪਰਾਲੇ ਕਰਨ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ ਵੀਰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।